ਡਾਕਟਰ ਸੂਦ ਮੁਰਦਾਬਾਦ! ਡਾਕਟਰ ਸੂਦ ਮੁਰਦਾਬਾਦ!
ਡਾਕਟਰਾਂ ਵੱਲੋਂ ਦਰਬਾਰ ਬਾਬਾ ਰੰਗੜ ਬਾਦਸ਼ਾਹ ਬੰਗਾ ਜੀ ਦੇ ਸਾਊਂਡ ਸਿਸਟਮ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਵਿੱਚ ਬਾਕੀ ਡਾਕਟਰਾਂ ਨੇ ਤਾਂ ਮੁੱਦੇ ਤੇ ਹੀ ਗੱਲ ਕੀਤੀ, ਲੇਕਿਨ ਡਾਕਟਰ ਸੂਦ ਵੱਲੋਂ ਇੱਕ ਬਿਆਨ ਵਿੱਚ ਕਿਹਾ ਗਿਆ ਕਿ ਦਰਬਾਰ ਵੱਲੋਂ ਚਾਲੇ ਤੇ ਝੰਡੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੇ ਵੇਚੇ ਜਾਂਦੇ ਹਨ ਤੇ ਚਾਹ ਪਕੌੜਿਆਂ ਦੇ ਲਾਲਚ ਵਸ ਲੋਕ ਉੱਥੇ ਆਉਂਦੇ ਹਨ। ਇਸ ਵੀਡੀਓ ਦਾ ਜਦੋਂ ਲੋਕਾਂ ਵਿੱਚ ਜਾਣ ਤੇ ਬਾਬਾ ਰੰਗੜ ਬਾਦਸ਼ਾਹ ਦੇ ਸੇਵਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਬੰਗਾ ਵਿਖੇ ਸੈਂਕੜੇ ਸਮਰਥਕਾਂ ਦੇ ਨਾਲ ਡਾਕਟਰ ਸੂਦ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਧਰਨਾ ਲਗਾਇਆ। ਇਸ ਧਰਨੇ ਨੂੰ ਲੈ ਕੇ ਪੁਲਿਸ ਗੰਭੀਰ ਹੋਣ ਤੋਂ ਬਾਅਦ ਡਾਕਟਰ ਸੂਦ ਵੱਲੋਂ ਲਿਖਤੀ ਅਤੇ ਵਰਬਲੀ ਸੰਗਤਾਂ ਨੂੰ ਮਾਫੀ ਮੰਗੀ। ਉਹਨਾਂ ਕਿਹਾ ਕਿ ਮੈਂ ਇਹ ਜਾਣਬੁੱਝ ਕੇ ਨਹੀਂ ਕੀਤਾ, ਮੇਰੇ ਕੋਲੋਂ ਇਹ ਸਭ ਕੁਝ ਅਣਜਾਣੇ ਵਿੱਚ ਹੋ ਗਿਆ ਤੇ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦਾ ਹਾਂ ਅਤੇ ਬਾਬਾ ਜੀ ਦੇ ਪੈਰੋਕਾਰਾਂ ਵੱਲੋਂ ਵੀ ਵੱਡਾ ਦਿਲ ਦਿਖਾਉਂਦੇ ਹੋਏ ਉਸ ਨੂੰ ਮਾਫ ਕਰ ਦਿੱਤਾ ਅਤੇ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਕਰਨ ਦੀ ਚੇਤਾਵਨੀ ਦਿੱਤੀ।
ਹਾਂਜੀ, ਕੀ ਨਾਂ ਸਰ ਤੁਹਾਡਾ?
ਮੈਂ ਡਾਕਟਰ ਕਵਿੰਦਰਾ ਸੂਦ, ਆਦਰਸ਼ ਨਗਰ ਵਾਸੀ ਬੰਗਾ ਦਾ ਹਾਂ। ਸਰਬ ਸਾਂਝਾ ਦਰਬਾਰ ਬੀਬੀ ਸਤਿਆ ਦੇਵੀ ਸਤਸੰਗ ਭਵਨ ਬੰਗਾ, ਗੱਦੀ ਨਸ਼ੀਨ ਰੰਗੜ ਬਾਦਸ਼ਾਹ ਜੀ ਦੀ ਸ਼ਾਨ ਦੇ ਖਿਲਾਫ ਬੋਲੇ ਗਏ ਸ਼ਬਦਾਂ ਦਾ ਮੈਨੂੰ ਬਹੁਤ ਅਫਸੋਸ ਹੈ। ਚਾਹ ਪਕੌੜਿਆਂ ਦੇ ਲੰਗਰ ਸੰਬੰਧੀ ਮੇਰੇ ਕੋਲੋਂ ਗਲਤ ਬੋਲਿਆ ਗਿਆ। ਦਰਬਾਰ ਦੇ ਝੰਡਿਆਂ ਦੇ ਬਾਰੇ ਬੋਲਣ ਗਏ ਗਲਤ ਸ਼ਬਦਾਂ ਦੀ ਸੰਗਤਾਂ ਤੋਂ ਮੈਂ ਮਾਫੀ ਮੰਗਦਾ ਹਾਂ।
ਡਾਕਟਰ ਸੂਦ ਹਾਏ ਹਾਏ! ਡਾਕਟਰ ਸੂਦ ਹਾਏ ਹਾਏ! ਮਰ ਗਿਆ ਵੀ ਮਰ ਗਿਆ ਡਾਕਟਰ ਸੂਦ ਮਰ ਗਿਆ।
ਤੁਹਾਡਾ ਨਾਮ ਕੀ ਆ, ਕਿਹੜੇ ਸ਼ਹਿਰ ਤੋਂ ਆਏ ਆ?
ਮੇਰਾ ਨਾਮ ਸੋਨੀਆ, ਮੈਂ ਬੰਗੇ ਸ਼ਹਿਰ ਦੀ ਆ।
ਤੇ ਕੀ ਮਸਲਾ ਜਿਹੜਾ ਅੱਜ ਤੁਸੀਂ ਧਰਨਾ ਲਾਇਆ?
ਮੇਰਾ ਮਸਲਾ ਹੈਗਾ ਡਾਕਟਰ ਸੂਦ ਹੈ ਜਿਹੜਾ, ਉਹ ਇਲਜ਼ਾਮ ਤੇ ਇਲਜ਼ਾਮ ਲਗਾ ਰਿਹਾ ਹੈ ਕਿ ਇੱਥੇ ਤਨ- ਮਤਲਬ ਉਹ ਪੈਸੇ ਲੈ ਕੇ ਸੇਲ ਕਰਦੇ ਆ ਤੇ ਬਿਜ਼ਨਸ ਕਰਦੇ ਆ, ਝੰਡਾ ਪੰਜਾਹ ਪੰਜਾਹ ਹਜ਼ਾਰ ਰੁਪਇਆ ਲੈ ਕੇ ਮੈਂ- ਚਾਹ ਪਕੌੜੇ ਖਵਾ ਕੇ ਆਪਣੇ ਵੱਲ ਨੂੰ ਕਰਦੇ ਆ ਬੰਦੇ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਡਾਕਟਰ ਸੂਦ ਨੇ ਇਹ ਸ਼ਬਦ ਬੋਲੇ?
ਮੀਡੀਆ ਪਾਇਆ ਮੀਡੀਆ ਦੇ ਵਿੱਚ ਸ਼ਰੇਆਮ ਫੇਸਬੁੱਕ ਦੇ ਵਿੱਚ ਸਾਰੀ ਵੀਡੀਓ ਵਾਇਰਲ ਵਾਇਰਲ ਹੋਈ ਆ, ਸਾਰੀ ਵੀਡੀਓ ਵਾਇਰਲ ਹੋਈ ਆ।
ਤੇ ਡਾਕਟਰ ਸੂਦ ਇਕੱਲਾ ਹੀ ਸੀ ਕਿ ਹੋਰ ਵੀ ਸੀਗੇ?
ਸਾਰੇ ਕਾਫੀ ਮੈਂਬਰ ਸੀ, ਡਾਕਟਰ ਮਨਜੀਤ ਸੀ, ਡਾਕਟਰ ਸੂਦ ਸੀ, ਡਾਕਟਰ ਸਬਜੀ ਸੀ, ਸਾਰੇ ਸੀ, ਸਾਰੇ ਸੀਗੇ, ਸਾਰੇ ਸੀਗੇ।
ਸਾਨੂੰ ਉਹਨਾਂ ਨਾਲ ਕੋਈ ਪ੍ਰੋਬਲਮ ਨਹੀਂ ਹੈ। ਸਾਨੂੰ ਸਿਰਫ ਡਾਕਟਰ ਸੂਦ।
ਤੇ ਹੁਣ ਤੁਹਾਡੀ ਕਾਰਵਾਈ ਕੀ ਆ?
ਮੇਰੀ ਕਾਰਵਾਈ ਇਹ ਹੈ ਕਿ ਡਾਕਟਰ ਸੂਦ ਨੂੰ ਸਾਹਮਣੇ ਲਿਆ ਜਾਵੇ, ਉਹਨੂੰ ਪੁੱਛਿਆ ਜਾਵੇ ਕਿ ਇੱਥੇ ਕਿਹੜਾ ਬਿਜ਼ਨਸ ਹੁੰਦਾ ਹੈ, ਇਹ ਸਾਰੇ ਝੂਠ ਕਿਉਂ ਬੋਲਿਆ, ਉਹਨੂੰ ਸਾਹਮਣੇ ਲੈ ਕੇ ਸਾਨੂੰ ਇਨਸਾਫ ਮਿਲਿਆ ਜਾਵੇ।
ਕਿ ਉਹਨਾਂ ਨੇ ਧਾਰਮਿਕ ਭਾਵਨਾਵਾਂ
ਹਾਂਜੀ, ਧਾਰਮਿਕ ਸਾਡੇ ਮੰਦਿਰ ਦੇ ਖਿਲਾਫ ਬੋਲਿਆ, ਸਾਨੂੰ ਤਾਂ ਫੀਲ ਹੋਇਆ। ਅਸੀਂ ਆਪੇ ਇਕੱਠੇ ਹੋਏ ਆ, ਫੇਸਬੁੱਕ ਤੇ ਵੀਡੀਓ ਦੇਖ ਕੇ ਅਸੀਂ ਸਾਰੇ ਜਾਣੇ ਆਪੇ ਇਕੱਠੇ ਹੋਏ ਆ ਕਿ ਸਾਨੂੰ ਤਾਂ ਧੱਕਾ ਲੱਗਿਆ ਕਿ ਜਿਹੜਾ ਵੀ ਉੱਠਦਾ ਸਾਡੇ ਮੰਦਿਰ ਦੇ ਖਿਲਾਫ ਕਿਉਂ ਬੋਲਦਾ, ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਤੁਸੀਂ ਇਹਦੀ ਰਿਪੋਰਟ ਆ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ?
ਹਾਂਜੀ, ਦੇ ਦਿੱਤੀ, ਸਾਡੇ ਗਏ ਹੋਏ ਬੰਦੇ
ਆ ਗਏ, ਆ ਗਏ, ਦੇ ਕੇ ਆ ਗਏ।
ਗਏ ਹੋਏ ਆ।
ਬੰਦਿਆਂ 'ਚ ਸੱਚ ਦੀ ਚੌਂਕੀ ਲਗਾਉਣ ਵਾਲਾ ਰੰਗੜ ਬਾਦਸ਼ਾਹ ਦਾ ਡਾਂਕਾ ਤੇ ਡਾਂਕਾ ਵਜਾਉਣ ਵਾਲੇ ਰੰਗੜ ਬਾਦਸ਼ਾਹ ਦਾ ਵੱਡੇ ਝੰਡੇ ਚੜਵਾਉਣ ਵਾਲਾ ਬਾਪੂ ਦਾ। ਕੈਨੇਡਾ ਅਮਰੀਕਾ ਤੋਂ ਸੰਗਤਾਂ ਬੁਲਾਉਣ ਵਾਲਾ ਬਾਪੂ ਦਾ।
ਹਾਂਜੀ ਸਰ, ਕੀ ਨਾਮ ਆ?
ਮੇਰਾ ਨਾਮ ਜੀ ਕੈਪਟਨ ਬਲਵੀਰ ਸਿੰਘ ਹੈ ਜੀ। ਮੈਂ ਸਤਸੰਗ ਭਵਨ ਬੰਗਿਆਂ ਦੇ ਵਿੱਚ ਜਿਹੜਾ ਸਰਬ ਸਾਂਝਾ ਦਰਬਾਰ ਬੀਬੀ ਸਤਿਆ ਦੇਵੀ ਸਤਸੰਗ ਭਵਨ ਬੰਗੇ ਦੇ ਵਿੱਚ ਦਰਬਾਰ ਦੇ ਨਾਲ ਜੁੜੇ ਹੋਏ ਹਾਂ, ਤੇ ਅੱਜ ਇੱਥੇ ਜਿਹੜਾ ਬਵਾਲ ਹੋਇਆ ਸੀ ਕਿ ਡਾਕਟਰ ਨੇ ਆਪਣਾ ਗਲਤ ਸ਼ਬਦ ਬੋਲੇ ਸੀਗੇ, ਜਿਹਦਾ ਕਿ ਸਾਰੀ ਸੰਗਤ ਨੂੰ ਠੇਸ ਪਹੁੰਚੀ ਸੀ। ਅੱਜ ਡਾਕਟਰ ਸੂਦ ਸਾਹਿਬ ਇੱਥੇ ਆ ਕੇ ਆਪਣੇ ਜਿਹੜੇ ਸ਼ਬਦ ਬੋਲੇ ਸੀ, ਉਹਨਾਂ ਦੀ ਮਾਫੀ ਮੰਗ ਕੇ ਗਏ ਤੇ ਸੰਗਤਾਂ ਨੇ ਉਹਨਾਂ ਨੂੰ ਮਾਫ ਕੀਤਾ, ਤੇ ਅਸੀਂ ਉਸ ਤੋਂ ਸਾਰੇ ਜਿਹੜੀ ਸੰਗਤ ਆ ਸਹਿਮਤ ਆ ਕਿ ਇਹੋ ਜਿਹਾ ਦੁਬਾਰੇ ਜਿਹੜਾ ਕੋਈ ਵੀ ਬੰਦਾ ਮੰਦਰ ਦੇ ਖਿਲਾਫ ਬਰਖਲਾਫ ਜਿਹੜਾ ਆ ਨਾ ਬੋਲੇ। ਜੈ ਬਾਬਾ ਜੀ।
ਠੀਕ ਹੈ।